में पहुंचे सर, क्या प्लान था?
ਹੁਸ਼ਿਆਰਪੁਰ ਦੇ ਵਿੱਚ ਅੱਜ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ, ਸੀਲ 4। ਉਹਦੇ ਵਿੱਚ ਜਿਹੜਾ ਹੈਗਾ ਜਿੰਨੇ ਵੀ ਹੌਟ ਸਪੌਟਸ ਹੈਗੇ ਇਸ ਡਿਸਟ੍ਰਿਕਟ ਦੇ ਵਿੱਚ, ਉਹ ਐਸਐਸਪੀ ਹੁਸ਼ਿਆਰਪੁਰ ਸੁਰਿੰਦਰ ਲਾਂਬਾ ਜੀ, ਇਹਨਾਂ ਨੇ ਆਪਦੀ ਟੀਮ ਦੇ ਨਾਲ ਸਾਰੀ ਪਲੈਨਿੰਗ ਕਰਕੇ ਔਰ ਉਹ ਜਿਹੜੇ ਹੌਟ ਸਪੌਟਸ ਆ, ਜਿੱਥੇ ਨਸ਼ੇ ਦਾ ਜ਼ਿਆਦਾ ਜਿਹੜਾ ਹੈਗਾ ਵਾ ਚੱਲ ਰਿਹਾ, ਜਿੱਥੇ ਜ਼ਿਆਦਾ ਵਿਕਦਾ, ਔਰ ਜਿਹੜੇ ਪੁਆਇੰਟਸ ਆਫ ਸੇਲ ਹੈਗੇ ਆ, ਜਿੱਥੇ ਛੋਟੀ ਮਾਤਰਾ ਤੇ ਵੀ ਜਾ ਕੇ ਬੱਚਿਆਂ ਦੇ ਹੱਥ ਦੇ ਉੱਤੇ ਜਿਹੜਾ ਹੈਗਾ ਵਾ ਪਿੱਟਾਂ ਟਾਈਪ ਜਾਂ ਛੋਟੀ ਮਾਤਰਾ 'ਚ ਵੀ ਬੱਚਿਆਂ ਨੂੰ ਜਾਂ ਜਿਹੜੇ ਯੰਗ ਆ ਸਾਡੀ ਜਨਰੇਸ਼ਨ, ਉਹਨਾਂ ਨੂੰ ਚਿੱਟਾ ਦਿੱਤਾ ਜਾਂਦਾ, ਉਹ ਸਾਰੇ ਜਿਹੜੇ ਆ ਸਪੌਟਸ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦਾ ਸਰਚ ਕੀਤੀ ਜਾ ਰਹੀ ਆ। ਔਰ ਜਿਹੜੇ ਬਿਗ ਫਿਸ਼ ਸੀਗੇ, ਜਿਹੜੇ ਨਸ਼ੇ ਦੇ ਸਮਗਲਰ ਸੀਗੇ, ਉਹ ਜਿੰਨੀਆਂ ਵੀ ਇਹਨਾਂ ਦੀਆਂ ਲਿਸਟਾਂ ਸੀ, ਕੋਈ 111 12 ਦੇ ਕਰੀਬ ਡਿਸਟ੍ਰਿਕਟ ਦੇ ਹੈਗੇ ਜਿਹੜਾ ਨੇ ਇਹਨਾਂ ਨੇ ਆਇਡੈਂਟੀਫਾਈ ਕੀਤੇ, ਜਿਹੜੇ ਸਜ਼ਾ ਯਾਫਤਾ ਵੀ ਨੇ ਔਰ ਜਿਹੜੇ ਹੁਣ ਜਿਹੜੇ ਹੈਗੇ ਆ ਉਹ ਜ਼ਮਾਨਤਾਂ ਤੇ ਬਾਹਰ ਆਏ ਆ, ਉਹਨਾਂ ਦੀਆਂ ਐਕਟੀਵਿਟੀਜ਼ ਨੂੰ ਠੱਲ੍ਹ ਪਾਉਣ ਲਈ, ਉਹਨਾਂ ਨੂੰ ਭਜਾਉਣ ਵਾਸਤੇ, ਤਾਂ ਕਿ ਉਹਨਾਂ ਦੇ ਪੈਰ ਨਾ ਲੱਗਣ, ਜੇ ਜੇਲ੍ਹਾਂ ਚੋਂ ਆ ਵੀ ਗਏ ਆ ਤੇ ਉਹਨਾਂ ਨੂੰ ਜਿਹੜਾ ਹੈਗਾ ਵਾ ਪੂਰਾ ਭਜਾਇਆ ਜਾਵੇ, ਉਹਨਾਂ ਨੂੰ ਬਿਲਕੁਲ ਬੈਠਣ ਨਾ ਦਿੱਤਾ ਜਾਵੇ, ਤਾਂ ਕਿ ਉਹ ਟਿਕ ਕੇ ਬੈਠ ਕੇ ਇਸ ਧੰਦੇ ਨੂੰ ਫੇਰ ਅੰਜਾਮ ਨਾ ਦੇਣ। ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਤੇ ਬਾਕੀ ਦੇ ਜਿੰਨੇ ਵੀ ਹੌਟ ਸਪੌਟਸ ਆ, ਉੱਥੇ ਸਰਚ ਅਭਿਆਨ ਚੱਲ ਰਿਹਾ। 11 ਥਾਵਾਂ ਦੇ ਉੱਤੇ ਚੱਲ ਰਿਹਾ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਵਿੱਚ। ਐਸਐਸਪੀ ਹੁਸ਼ਿਆਰਪੁਰ ਉਹਨੂੰ ਖੁਦ ਲੀਡ ਕਰ ਰਹੇ ਆ। ਮੈਂ ਇਹ ਸਾਰੇ ਆਪਰੇਸ਼ਨ ਨੂੰ, ਇਹਨਾਂ ਦੀ ਜਿਹੜਾ ਚੱਲ ਰਿਹਾ, ਉਹਨੂੰ ਸੁਪਰਵਾਈਜ਼ ਕਰਨ ਲਈ ਅੱਜ ਆਪ ਖੁਦ ਇੱਥੇ ਆਇਆ। ਲੋਕਾਂ ਨਾਲ ਮਿਲੇ ਆ, ਲੋਕਾਂ ਨਾਲ ਗੱਲਬਾਤ ਕੀਤੀ ਆ। ਜਿਹੜਾ ਘੰਟਾ ਘਰ ਹੁਸ਼ਿਆਰਪੁਰ ਦਾ ਏਰੀਆ ਹੈਗਾ, ਜਿੱਥੇ ਇੱਕ ਕਾਸੋ ਦਾ ਇਹ ਟਾਰਗੇਟ ਆਪਰੇਸ਼ਨ ਇੱਥੇ ਵੀ ਚੱਲ ਰਿਹਾ, ਉਹਨਾਂ ਨਾਲ ਗੱਲਬਾਤ ਕੀਤੀ ਆ। ਲੋਕਾਂ ਤੋਂ ਜਿਹੜੀ ਫੀਡਬੈਕ ਮਿਲੀ ਆ, ਉਹਦੇ ਤੇ ਅਸੀਂ ਵਰਕਆਊਟ।
ਸਰ, ਸਾਲਾਂ ਸਾਲਾਂ ਤੋਂ ਦੇਖਦੇ ਆ ਰਹੇ ਹਾਂ ਵੀ ਜਿਸ ਏਰੀਆ ਦੇ ਵਿੱਚ ਅੱਜ ਤੁਸੀਂ ਹੁਣ ਘੁੰਮ ਕੇ ਆਏ ਹੋ, ਇੱਥੇ ਨਸ਼ਾ ਤਸਕਰੀ ਵੱਡੇ ਪੱਧਰ ਤੇ ਹੋ ਰਹੀ ਹੈ ਔਰ ਅੱਜ ਤੁਸੀਂ ਕਾਸੋ ਦੇ ਚੱਲਦੇ ਇੱਥੇ ਪਹੁੰਚੇ ਹੋ, ਲੱਗਦਾ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਕੁਛ ਇੱਦਾਂ ਦੀ ਪਲੈਨਿੰਗ ਹੈਗੀ ਜਿਹੜਾ ਕਾਸੋ ਦਾ ਪ੍ਰਭਾਵ ਪਊ?
ਐਸਐਸਪੀ ਹੁਸ਼ਿਆਰਪੁਰ, ਉਹਨਾਂ ਨੇ ਮੇਰੇ ਨਾਲ 3-4 ਦਿਨ ਤੋਂ ਪਹਿਲਾਂ ਸਾਡੀ ਮੀਟਿੰਗ ਵੀ ਹੋਈ ਸੀ। ਇਹਨਾਂ ਨੇ ਮੈਨੂੰ ਪੂਰਾ ਵਿਸ਼ਵਾਸ ਵੀ ਦਵਾਇਆ ਸੀਗਾ ਵੀ ਅਸੀਂ, ਦੇਖੋ, ਕਿਸੇ ਵੀ ਚੀਜ਼ ਦੀ ਮੈਂ ਇਹ ਨਹੀਂ ਕਹਿੰਦਾ ਵੀ ਉਹ ਬਹੁਤ ਵੱਡੀ ਸਟੇਟਮੈਂਟ ਹੋ ਜਾਊਗੀ ਜਿਵੇਂ ਮੈਂ ਇਹ ਕਹਿ ਦਾਂ ਤੁਹਾਡੇ ਵੀ ਅਸੀਂ ਇਹਨੂੰ ਜੜ੍ਹਾਂ ਤੋਂ ਪੱਟ ਦਾਂਗੇ ਜੀ, ਪਰ ਇਹਦੇ ਤੇ ਅਸੀਂ ਡੈਂਟ ਪਾਵਾਂਗੇ ਔਰ ਚੰਗਾ ਵੱਡਾ ਡੈਂਟ ਪਾਵਾਂਗੇ। ਸਾਡੇ ਸਾਰੇ ਅਫਸਰ ਸਾਰੇ ਸੀਰੀਅਸਲੀ ਫੋਕਸਡ ਹੋ ਕੇ ਇਸ ਪਿੱਛੇ ਲੱਗੇ ਹੋਏ ਆ ਔਰ ਕਿਸੇ ਵੀ ਚੀਜ਼ ਨੂੰ, ਜਿਵੇਂ ਟੈਰਰਿਜ਼ਮ ਸੀਗਾ, ਟੈਰਰਿਜ਼ਮ ਦੇ ਵਿੱਚ ਆਪਾਂ ਵੇਖਦੇ ਰਹੇ ਹਾਂ, ਤੁਸੀਂ ਵੀ ਫੇਸ ਕੀਤਾ ਸੀ ਵੀ ਉਸ ਟੈਰਰਿਜ਼ਮ ਦੀ ਲੜਾਈ ਨੂੰ ਵੀ ਲੜਿਆ, ਪੰਜਾਬ ਪੁਲਿਸ ਨੇ ਵੀ ਲੜਿਆ। ਟੈਰਰਿਜ਼ਮ ਦੇ ਵਿੱਚ ਵੀ ਉਦੋਂ ਹੀ ਟੈਰਰਿਜ਼ਮ ਖਤਮ ਹੋਇਆ ਸੀ ਜਦੋਂ ਲੋਕ ਪੁਲਿਸ ਦੇ ਨਾਲ ਆ ਕੇ ਖੜ ਗਏ ਸੀ, ਜਦੋਂ ਪੁਲਿਸ ਨੂੰ ਇਨਫੋਰਮੇਸ਼ਨ ਦੇਣ ਲੱਗੇ ਸੀਗੇ, ਡਰ ਜਿਹੜਾ ਪਰਾਂ ਕਰਕੇ। ਹੁਣ ਦੇ ਜਿਹੜੇ ਲੋਕ ਆ, ਹੁਣ ਇਸ ਕਰਕੇ ਵੀ ਅਜੇ ਵੀ ਲੋਕਾਂ ਦੇ ਵਹਿਮ 'ਚ ਉਹੀ ਇਹ ਦੂਜਾ ਚਿੱਟਾ ਟੈਰਰਿਜ਼ਮ ਇਹ ਆ ਗਿਆ। ਹੁਣ ਵੀ ਜਿਹੜੇ ਲੋਕ ਆ, ਉਹਨਾਂ ਨੂੰ ਇਹ ਆ ਵੀ ਜੇ ਅਸੀਂ ਕਿਸੇ ਨੂੰ ਦਿਆਂਗੇ, ਇਨਫੋਰਮੇਸ਼ਨ ਦੇ ਦਾਂਗੇ ਪੁਲਿਸ ਨੂੰ, ਜੇ ਸਾਡਾ ਨਸ਼ਰ ਹੋ ਗਿਆ ਵੀ ਅਸੀਂ ਜਿਹੜੀ ਇਨਫੋਰਮੇਸ਼ਨ ਦਿੱਤੀ ਆ, ਕੱਲ ਨੂੰ ਉਹ ਸਾਡੇ ਨਾਲ ਕੋਈ ਲੜਾਈ ਝਗੜਾ ਕਰਨਗੇ, ਸਾਡਾ ਨੁਕਸਾਨ ਕਰਨਗੇ, ਸਾਡੀ ਦੁਸ਼ਮਣੀ ਪਊਗੀ। ਇਹੋ ਚੀਜ਼ ਟੈਰਰਿਜ਼ਮ 'ਚ ਹੋਈ ਸੀ। ਲੋਕ ਡਰਨ ਲੱਗ ਗਏ ਸੀ। ਲੋਕਾਂ ਨੂੰ ਉਹਨਾਂ ਨੇ ਇਸ ਤਰ੍ਹਾਂ ਭੈ ਭੀਤ ਕਰ ਲਿਆ ਸੀ ਕਿ ਜਦੋਂ ਵੀ ਕੋਈ ਬੰਦਾ ਇਨਫੋਰਮੇਸ਼ਨ ਦਿੰਦਾ ਸੀ, ਉਹਦਾ ਨੁਕਸਾਨ ਕੀਤਾ ਜਾਂਦਾ ਸੀ। ਅਲਟੀਮੇਟਲੀ ਕੀ ਹੋਇਆ, ਇਹ ਰਾਤ ਨੂੰ ਜਿਹੜੇ ਅੱਤਵਾਦੀ ਸੀਗੇ, ਇਹ ਸਾਰੇ ਲੋਕਾਂ ਦੇ ਘਰਾਂ 'ਚ ਜਾਣ ਲੱਗ ਗਏ, ਸਪੈਸ਼ਲੀ ਡੇਰਿਆਂ ਤੇ ਬਹਿਕਾਂ ਦੇ ਜਾਣ ਲੱਗ ਗਏ। ਲੋਕਾਂ ਦੀਆਂ ਔਰਤਾਂ ਦੀਆਂ, ਧੀਆਂ ਭੈਣਾਂ ਦੀਆਂ ਇਹਨਾਂ ਨੇ ਪੱਤਾਂ ਲੁੱਟੀਆਂ, ਲੋਕਾਂ ਦੇ ਪੈਸੇ ਖੋਹੇ, ਲੋਕਾਂ ਦੇ ਬੱਚੇ ਧੱਕੇ ਦੇ ਨਾਲ ਅਸਾਲਟ ਗਲ 'ਚ ਪਾ ਕੇ ਨਾਲ ਲੈ ਜਾਂਦੇ ਰਹੇ ਕਿ ਤੈਨੂੰ ਬਾਬਾ ਬਣਾਵਾਂਗੇ। ਸੋ ਉਹੋ ਹੀ ਸਿਸਟਮ, ਮੈਂ ਇਸ ਚੀਜ਼ ਨੂੰ ਰਿਵਾਈਵ ਕਰਦਾ, ਉਸ ਚੀਜ਼ ਨੂੰ, ਉਸ ਪਿਕਚਰ ਨੂੰ ਰਿਵਾਈਵ ਕਰਦਾ, ਕਿਉਂਕਿ ਅਸੀਂ 89, 90 'ਚ ਭਰਤੀ ਹੋਏ ਹਾਂ, ਅਸੀਂ ਆਉਂਦੇ ਅੱਤਵਾਦ ਦੇ ਵਿੱਚ ਹੀ ਪੈਰ ਰੱਖਿਆ ਸੀ। ਉਸ ਚੀਜ਼ ਨੂੰ ਵੇਖੀਏ ਤੇ ਇਸ ਚੀਜ਼ ਨੂੰ ਵੇਖੀਏ, ਫਰੇਮ 'ਚ ਪੂਰੀ ਸੈੱਟ ਬਹਿ ਰਹੀ ਆ। ਬਟ ਜਿੱਦਾਂ ਉਹ ਖਤਮ ਕੀਤਾ ਸੀ ਕਿ ਪੰਜਾਬ ਪੁਲਿਸ ਕਮਿਟਡ ਆ, ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਡੀਜੀਪੀ ਗੌਰਵ ਯਾਦਵ ਜੀ, ਇੰਟਾਇਰ ਪੰਜਾਬ ਪੁਲਿਸ ਇਸ ਅਲਾਮਤ ਨੂੰ ਠੱਲ ਪਾਉਣ ਲਈ, ਖਤਮ ਕਰਨ ਲਈ ਦਿਨ ਪਰ ਰਾਤ ਮਿਹਨਤ ਕਰ ਰਹੀ ਹੈ ਐਂਡ ਅਸੀਂ ਇਹਦੇ ਤੇ ਬਹੁਤ ਵੱਡਾ ਡੈਂਟ ਪਾ
ਸਰ, ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ 'ਚ ਇੱਕ ਕੁਇਕ ਐਕਸ਼ਨ ਦੇਖਣ ਨੂੰ ਮਿਲਿਆ ਟਾਂਡਾ ਵਿਖੇ ਸਰ, ਉਹਦੇ ਬਾਰੇ?
ਸੀ, ਜਿਹੜਾ ਇਹ ਪੁਲਿਸ ਵਰਕਿੰਗ ਦਾ ਪਾਰਟ ਹੈਗਾ, ਚੈਕਿੰਗ ਕਰਨਾ, ਜਿਹੜਾ ਕੋਈ ਕਸੂਰਵਾਰ ਆ, ਪੁਲਿਸ ਅਫਸਰ ਆ, ਜੇ ਉਹ ਕੋਈ ਗਲਤੀ ਕਰਦਾ, ਉਹਨੂੰ ਸਜ਼ਾ ਦੇਣੀ ਔਰ ਜਾਂ ਉਹਨੂੰ ਸਮਝਾਉਣਾ, ਉਹਨੂੰ ਨਸੀਹਤ ਦੇਣੀ ਵੀ ਉਹ ਸਹੀ ਟਰੈਕ ਤੇ ਚੱਲੇ। ਔਰ ਸਰਪ੍ਰਾਈਜ਼ ਚੈਕਿੰਗਸ ਜਿਹੜੀਆਂ ਵਾ, ਉਹ ਜਿਵੇਂ ਟਾਂਡਾ ਵਾ, ਬਾਕੀ ਥਾਂ ਵੀ ਚੱਲਦੀਆਂ ਰਹਿਣਗੀਆਂ। ਸੋ ਜਿਹੜੀਆਂ ਸਰਪ੍ਰਾਈਜ਼ ਵਿਜ਼ਿਟਸ ਆ, ਐਸਐਸਪੀਸ ਵੀ ਕਰਦੇ ਆ, ਮੈਂ ਵੀ ਮਤਲਬ ਕੀਤੀ ਸੀ ਜਦੋਂ ਇੱਥੇ ਆਇਆ, ਮੇਰੀ ਪੋਸਟਿੰਗ ਹੋਈ, ਉਸ ਤੋਂ ਬਾਅਦ ਮੈਂ ਜਿਹੜਾ ਥਾਣਾ ਵਿਜ਼ਿਟ ਕੀਤਾ। ਔਰ ਇਸ ਤੋਂ ਬਾਅਦ ਮੈਂ ਹੁਣ ਜਿਹੜੀਆਂ ਨੈਕਸਟ ਸਾਡੀ ਪਲੈਨਿੰਗ ਆ, ਔਰ ਇੱਕ ਜ਼ਿਲ੍ਹੇ ਦੀ ਕ੍ਰਾਈਮ ਮੀਟਿੰਗ, ਜਲੰਧਰ ਰੂਰਲ ਦੀ ਸਾਰੀ ਡਿਟੇਲ ਕ੍ਰਾਈਮ ਮੀਟਿੰਗ ਅਸੀਂ ਕਰਨ ਜਾ ਰਹੇ ਹਾਂ ਮੈਂ, ਤਾਂ ਕਿ ਜਿਹੜੀ ਪੈਂਡੈਂਸੀ ਹੈਗੀ ਆ ਮਗਰ, ਉਹਦੇ 'ਚ ਡਾਇਰੈਕਸ਼ਨਾਂ ਦੇ ਕੇ, ਸੇਧ ਦੇ ਕੇ, ਉਹਨਾਂ ਨੂੰ ਐਜੂਕੇਟ ਕਰਕੇ, ਸਾਡੇ ਜੀਓਸ, ਐਸਐਚਓਸ ਨੂੰ ਪ੍ਰੋਪਰ ਡਾਇਰੈਕਸ਼ਨਾਂ ਦੇ ਕੇ ਜਿੰਨੀਆਂ ਕੰਪਲੇਂਟਸ ਆ, ਤਫਤੀਸ਼ਾਂ ਲੰਬਿਤ ਨੇ ਸਾਲ ਤੋਂ ਉੱਪਰ ਜਿਹੜਾ ਹੈਗਾ, ਉਹਨਾਂ ਦੀ ਡਿਸਪੋਜ਼ਲ ਕੀਤੀ ਜਾਵੇ, ਤਾਂ ਕਿ ਜਿਹੜੇ ਲੋਕ ਉਹਨਾਂ ਮੁਕੱਦਮਿਆਂ ਦੇ ਮਦਈ ਨੇ, ਉਹਨਾਂ ਨੂੰ ਇਨਸਾਫ ਮਿਲ ਸਕੇ, ਕਸੂਰਵਾਰ ਨੂੰ ਸਜ਼ਾ ਮਿਲ ਸਕੇ। ਇਦਾਂ ਹੀ ਇੱਕ ਜਿਹੜਾ ਹੈਗਾ ਪੁਲਿਸ ਸਟੇਸ਼ਨ, ਜਿਵੇਂ ਸਾਡੀਆਂ ਸਾਲ ਦੇ ਵਿੱਚ ਦੋ ਵਾਰ ਇੱਕ ਗਜ਼ਟਿਡ ਅਫਸਰ ਨੇ ਫਾਰਮਲ ਇੰਸਪੈਕਸ਼ਨ ਕਰਨੀ ਹੁੰਦੀ, ਪਹਿਲੀ ਛਮਾਹੀ 31/6 ਤੱਕ, ਫਿਰ ਦੂਸਰੀ। ਸੋ ਇੱਕ ਥਾਣੇ ਦੀ ਮੈਂ ਫਾਰਮਲ ਇੰਸਪੈਕਸ਼ਨ ਵੀ ਰੇਂਜ 'ਚ ਕਰਨ ਜਾ ਰਿਹਾ, ਜਿਹੜੀ ਕੋਈ ਸਭ ਤੋਂ ਵੱਡਾ ਥਾਣਾ ਜਾਂ ਜਿੱਥੇ ਜ਼ਿਆਦਾ ਪੋਟੈਂਸੀ ਜਾਂ ਜ਼ਿਆਦਾ ਉਹ ਹੈਗਾ। ਇਦਾਂ ਹੀ ਇੱਕ ਡੀਪੀਓ ਦੀ ਜਿਹੜਾ ਡਿਸਟ੍ਰਿਕਟ ਦਾ ਸਾਡੇ ਆਫਿਸਸ ਹੈਗੇ, ਜਿਵੇਂ ਐਸਐਸਪੀ, ਐਸਪੀ ਹੈੱਡਕੁਆਟਰ, ਹੋਰ ਸਾਰੇ ਇਹੋ ਜਿਹੇ ਜਿਹੜੇ ਜਿੱਥੇ ਆਫਿਸਸ ਹੁੰਦੇ ਆ, ਉਹਨਾਂ ਦੀ ਜਿਹੜੀ ਆ ਸਾਰੀਆਂ ਮੱਦਾਂ ਦੀ, ਸਾਰੇ ਉਹਨਾਂ ਸੈਕਸ਼ਨਸ ਦੀ ਜਿਹੜੀ ਹੈਗੀ ਉਹ ਇੰਸਪੈਕਸ਼ਨ ਵੀ ਕੀਤੀ ਜਾਊਗੀ। ਸੋ ਇਹ ਰੂਟੀਨ ਕੋਰਸ ਹੈਗਾ ਵਾ ਔਰ ਇਹਨਾਂ ਚੀਜ਼ਾਂ ਦੇ ਨਾਲ ਜਦੋਂ ਅਸੀਂ ਕੰਮ ਕਰਾਂਗੇ ਇਸ ਢੰਗ ਦੇ ਨਾਲ, ਇੱਕ ਡਾਇਰੈਕਸ਼ਨ ਦੇ ਨਾਲ, ਇੱਕ ਸਟ੍ਰੈਟਜੀ ਦੇ ਨਾਲ, ਟੀਮ ਵਰਕ ਬਣਾ ਕੇ, ਔਰ ਡੈਫੀਨੇਟਲੀ ਚੰਗੇ ਰਿਜ਼ਲਟ।
ਪਰ ਸਰ, ਜਦੋਂ ਵੀ ਕੋਈ ਵਿਅਕਤੀ ਫੜਿਆ ਜਾਂਦਾ, ਉਹ ਬਾਹਰ ਆ ਕੇ ਤਾਂ ਇਹੀ ਕਹਿੰਦਾ ਕਿ ਜੇਲ੍ਹ ਦੇ ਅੰਦਰ ਸਭ ਕੁਝ ਮਿਲ ਰਿਹਾ। ਉਹ ਬਾਹਰ ਆ ਕੇ ਸਮਾਂ ਕੇ ਡਬਲ ਵੇਚਣਾ ਸ਼ੁਰੂ ਕਰ ਦਿੰਦਾ।
ਦੇਖੋ, ਮੈਂ ਇਸ ਗੱਲ ਦੇ ਨਾਲ, ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਜੇਲ੍ਹ ਦੇ ਵਿੱਚ ਕਾਫੀ ਜਿਹੜੇ ਹੈਗੇ ਆ ਕ੍ਰਿਮੀਨਲਸ ਆ, ਉਹ ਵੱਖ-ਵੱਖ ਜਿਹੜੇ ਮੋਡਸ ਆਪਰੈਂਡੀ ਦੇ ਨਾਲ ਉਹ ਕ੍ਰਾਈਮ ਨੂੰ ਜਾਂ ਅੰਦਰੋਂ ਅੰਜਾਮ ਦਿੰਦੇ ਰਹਿੰਦੇ ਆ, ਸਪੈਸ਼ਲੀ ਮੋਬਾਈਲਾਂ ਵਗੈਰਾ ਤੇ। ਉਹਦੇ ਲਈ ਵੀ ਬੜੀ ਵਧੀਆ ਸਟ੍ਰੈਟਜੀ ਪੰਜਾਬ ਸਰਕਾਰ ਫਾਰਮੂਲੇਟ ਕਰਨ ਜਾ ਰਹੀ ਹੈ। ਜੈਮਰਸ ਲੱਗ ਰਹੇ ਆ ਔਰ ਨਵੇਂ ਸਕੈਨਰਸ ਲੱਗ ਰਹੇ ਆ ਔਰ ਜਿੱਥੇ ਜਿੱਥੇ ਵੀ ਹੈਗਾ, ਜਿਵੇਂ ਬਠਿੰਡਾ ਸਿਕਿਉਰਿਟੀ ਜੇਲ੍ਹ ਹੈਗੀ ਆ, ਉੱਥੇ ਅੰਦਰ ਇੰਨੇ ਜੈਮਰਸ ਵੀ ਹੈਗੇ ਨੇ ਵੀ ਤਾਂ ਕਿ ਉੱਥੇ ਅੰਦਰ ਮੋਬਾਈਲ ਚੱਲਦਾ ਹੀ ਨਹੀਂ ਹੈਗਾ। ਔਰ ਜਿੱਥੇ ਵੀ ਉੱਥੇ ਕੋਈ ਗੈਂਗਸਟਰ ਜਾਂ ਹੋਰ ਇਹੋ ਜਿਹਾ ਸਮਗਲਰ ਨੂੰ ਬਠਿੰਡੇ ਜੇਲ੍ਹ 'ਚ ਸੁੱਟੇ ਜਾਂਦਾ, ਉਹਦੀਆਂ ਚੀਕਾਂ ਨਿਕਲ ਜਾਂਦੀਆਂ, ਕਿਉਂਕਿ ਉਹਨਾਂ ਨੂੰ ਇਹ ਚੀਜ਼ ਕੋਈ ਨਹੀਂ ਮਿਲਦੀ। ਬਟ ਹਰ ਚੀਜ਼ ਦਾ ਇਨੀਸ਼ੀਅਲੀ ਸਟਾਰਟ ਹੁੰਦਾ, ਇੱਕ ਜਗ੍ਹਾ ਤੋਂ ਸਟਾਰਟ ਹੋ ਕੇ ਤੇ ਚੰਗੇ ਰਿਜ਼ਲਟਸ ਆ ਰਹੇ ਆ, ਉਹ ਅਗਲੀਆਂ ਜੇਲ੍ਹਾਂ 'ਚ ਵੀ ਇੰਪਲੀਮੈਂਟ ਹੋਣਗੇ।
ਸਰ, ਟਾਂਡਾ ਵਿੱਚ 30 से ज़्यादा गिरफ्तारी हुई है, कुछ क्लू मिला कि होशियारपुर का मेन सप्लाई कहाँ से आ रही है?
ਸੀ, ਜਿਹੜਾ ਪਾਰਟ ਆਫ ਇੰਟਰੋਗੇਸ਼ਨਸ ਹੈਗੀਆਂ ਜੀ, ਸਾਨੂੰ ਸਾਰੀਆਂ ਇੰਟਰੋਗੇਸ਼ਨਸ ਦੇ ਵਿੱਚ ਜਦੋਂ ਅਸੀਂ ਬੈਕਵਰਡ ਲਿੰਕ ਨੂੰ ਜੋੜਦੇ ਹਾਂ, ਕਿਸੇ ਵੀ ਭਾਵੇਂ ਜਿੱਥੇ ਵੀ ਕਮਰਸ਼ੀਅਲ ਕੁਆਂਟੀਟੀ ਦੀ ਜਿਹੜੀ ਹੈਗੀ ਆ ਰਿਕਵਰੀ ਹੁੰਦੀ ਹੈ, ਉਹਦੇ ਬੈਕਵਰਡ ਲਿੰਕ 'ਚ ਜਾਇਆ ਜਾਂਦਾ ਔਰ ਬੈਕਵਰਡ ਲਿੰਕ ਤੇ ਜਾ ਕੇ ਜਿਹੜਾ ਉਹਦਾ ਰੂਟ ਹੁੰਦਾ, ਬੇਸ਼ੱਕ ਉਹ ਰਾਜਸਥਾਨ 'ਚ ਆ, ਐਮ।